All2NEWS Channel ਦੇ ਵਿੱਚ ਤੁਹਾਡਾ ਸਵਾਗਤ। ਰੇਹੜੀ ਵਾਲੇ ਨੂੰ Sri Darbar Sahib Tarn Taran ਦੀ ਕਾਰ ਪਾਰਕਿੰਗ 'ਚੋਂ ਮਿਲਿਆ ਅਣਚੱਲਿਆ ਬੰਬ ਤੇ ਫੈਲੀ ਸਨਸਨੀ। ਇਹ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। Sri Darbar Sahib Tarn Taran ਦੀ ਪਾਰਕਿੰਗ ਦੇ ਵਿੱਚ ਚੱਲ ਰਹੀ ਕਾਰ ਸੇਵਾ ਦੌਰਾਨ ਮਿੱਟੀ 'ਚੋਂ ਅਣਚੱਲੇ ਬੰਬ ਮਿਲਣ ਦੀ ਸੂਚਨਾ ਥਾਣਾ ਸਿਟੀ ਦੀ ਪੁਲਿਸ ਨੂੰ ਮਿਲੀ ਤੇ ਪੁਲਿਸ ਨੇ ਤੁਰੰਤ ਪਹੁੰਚ ਕੇ ਬੰਬ ਨੂੰ ਕਬਜ਼ੇ ਦੇ ਵਿੱਚ ਲੈ ਲਿਆ ਤੇ ਬੰਬ ਨਿਰੋਧਕ ਦਸਤਿਆਂ ਨੂੰ ਵੀ ਬੁਲਾਇਆ ਗਿਆ ਤੇ ਪੁਲਿਸ ਨੇ ਕਿਹਾ ਕਿ ਜਾਂਚ ਜਾਰੀ ਹੈ। ਆਓ ਦੇਖਦੇ ਹਾਂ ਕਿ ਪੂਰਾ ਮਾਜਰਾ ਕੀ ਹੈ।
ਦਰਬਾਰ ਸਾਹਿਬ ਦੀ ਨਾ ਪਾਰਕਿੰਗ ਦੀ ਸੇਵਾ ਚੱਲ ਰਹੀ ਹੈ ਜੀ, ਤੇ ਉੱਥੇ ਪਾਰਕਿੰਗ ਦੀ ਸੇਵਾ ਚੱਲ ਰਹੀ ਸੀ ਤੇ ਉੱਥੇ ਸੇਵਾਦਾਰਾਂ ਨੂੰ ਮਿਲਿਆ ਇਹ ਬੰਬ, ਬਹੁਤ ਪੁਰਾਣਾ ਕਿਤੇ ਦੱਬਿਆ ਕਿਤੇ। ਇਹ ਘਰ ਨੇ ਦੱਸਿਆ, ਮੁੱਖ ਅਫਸਰ ਥਾਣਾ ਸਿਟੀ Tarn Taran ਆਏ ਸੀ ਤੇ ਹੁਣ ਅਸੀਂ ਤੇ ਆ ਜਾਂਦੇ, ਉਹਨਾਂ ਨੇ ਬੰਬ ਬਲਾਸਟ ਕਰਨ ਵਾਲੀਆਂ ਟੀਮਾਂ ਆ ਰਹੀਆਂ ਸੀ ਤੇ ਉਹ ਆਣ ਕੇ ਚੈੱਕ ਕਰਨਗੀਆਂ ਤੇ ਬੰਬ ਜਾਂ ਜੋ ਵੀ ਕਾਰਵਾਈ ਅਗਲੇ ਕੱਲੇ ਆਉਣ ਚੱਲੇ ਕੱਲੇ ਆਉਂਦੇ ਜੀ। ਨਹੀਂ, ਆ ਜਿਹੜੇ ਪਾਸੇ ਆਪਣਾ ਹਾਈਵੇ ਗੱਡੀਆਂ ਜਾਂਦੀਆਂ ਨਾ, ਉਹਦੀ ਸਾਈਡ ਤੇ ਹੀ ਸੀ ਆਪਣੇ ਜਿਹਦੇ ਪਾਰਕਿੰਗ ਚ ਕਾਰ ਸੇਵਾ ਚੱਲ।
ਮੈਂ ਇੱਥੇ ਦਰਬਾਰ ਸਾਹਿਬ ਰੇਹੜੀ ਲਾਉਂਦਾ ਵਾਂ ਕੁਲਫੀਆਂ ਦੀ, ਸੱਤ ਕਰਤਾਰ ਵਾਲਿਆਂ ਦੀ। ਤੇ ਉੱਥੇ ਮੈਂ ਆਪਣੀ ਰੇਹੜੀ ਤੇ ਜਦੋਂ ਆਣ ਕੇ ਲਾਗੇ ਝਾੜੂ ਲੱਗਾ ਮਾਰਨ, ਉਹਦੇ ਉੱਤੇ ਪਿਆ ਸੀ ਬੰਬ। ਉਹ ਆ ਕੇ ਮੈਂ ਰਪਾਲ ਸਿੰਘ ਭਾਜੀ ਬਾਬਾ ਜੀ ਆ, ਉਹਨਾਂ ਨੂੰ ਲਿਆ ਕੇ ਫੜਾਇਆ ਵਾ ਤੇ ਇਹ ਕਹਿੰਦੇ ਸੀ ਇਹ ਤੇ ਬੰਬ ਵਾ, ਤੂੰ ਕਿਧਰ ਹੱਥ 'ਚ ਫੜੀ ਫਿਰਦਾ ਵਾ ਤੇ ਇਹ ਫਟ ਵੀ ਸਕਦਾ ਸੀ ਤੇ ਤੂੰ ਕਿਉਂ ਲਿਆਇਆ ਫੜ ਕੇ? ਤੇ ਮੈਂ ਕਿਹਾ ਜੇ ਉੱਥੇ ਮਹਾਰਾਜ ਕਿਸੇ ਦਾ ਫਟ ਜਾਂਦਾ, ਜਨਤਾ ਦਾ ਨੁਕਸਾਨ ਹੋ ਜਾਂਦਾ ਫੇਰ। ਹੁਣ ਮੈਨੂੰ ਤੇ ਪਤਾ ਨਹੀਂ, ਮੈਂ ਤੇ ਅਨਪੜ੍ਹ ਆ, ਮੈਂ ਚੁੱਕ ਲਿਆ ਵਾਂ, ਮੈਂ ਤੁਹਾਨੂੰ ਲਿਆ ਕੇ ਫੜਾਤਾ ਵਾ। ਜਿਹੜੀ ਵੀ ਉੱਥੇ ਕਿਸੇ ਦਾ ਮੋਬਾਈਲ ਰਹਿ ਜੇ, ਸੋਨਾ ਰਹਿ ਜੇ, ਕੋਈ ਵੀ ਚੀਜ਼ ਰਹਿ ਜੇ, ਅਸੀਂ ਜਾ ਕੇ ਇੰਚਾਰਜ ਸਾਹਿਬ ਨੂੰ ਫੜਾਈ ਦੀ ਆ। ਤੇ ਬਾਬਾ ਜੀ ਹੁਣਾਂ ਨੂੰ ਮੈਂ ਫੜਾਇਆ ਤੇ ਬਾਬਾ ਜੀ ਹੁਣਾਂ ਨੇ ਫਿਰ ਮੁਲਾਜ਼ਮਾਂ ਨੂੰ ਫੋਨ ਕੀਤਾ ਵਾ ਤੇ ਮੁਲਾਜ਼ਮ ਆਏ ਆ। ਸਰਦਾਰ ਸਰ, ਅਸੀਂ ਅਨਪੜ੍ਹ ਬੰਦੇ ਆ, ਉਹ ਤੇ ਪਤਾ ਥੋੜੀ ਸਾਨੂੰ, ਉਹ ਤੇ ਬੰਬ ਆ। ਤੇ ਮੈਂ ਤੇ ਵੇਖਿਆ ਉੱਥੇ ਤੇ ਮੈਂ ਕਿਹਾ ਚਲੋ ਜੀ ਇੰਚਾਰਜ ਸਾਹਿਬ ਹੁਣਾਂ ਨੂੰ ਦੇ ਕੇ ਆਉਂਦੇ ਆ। ਇੰਚਾਰਜ ਸਾਹਿਬ ਹੁਣੀ ਕੰਮ ਗਏ ਸੀ ਕਿਤੇ, ਇੰਚਾਰਜ ਸਾਹਿਬ ਹੁਣੀ ਹੈ ਨਹੀਂ ਇੱਥੇ। ਇੱਥੇ ਰਪਾਲੀਆ ਬਾਬਾ ਵਾ, ਅਸੀਂ ਉਹਨਾਂ ਨੂੰ ਲਿਆ ਕੇ ਫੜਾਤਾ ਵਾ।
ਹੱਥ 'ਚ ਫੜ ਕੇ ਲਿਆਇਆ?
ਹੱਥ 'ਚ ਫੜ ਕੇ ਲਿਆ ਮੈਂ।
ਪੁਲਿਸ ਕਿੰਨੇ ਚਿਰ ਬਾਅਦ ਆਈ ਆ?
ਪੁਲਿਸ 10 ਮਿੰਟ ਬਾਅਦ ਪੁਲਿਸ ਆ ਗਈ ਆ। ਤੇ ਉਹ ਬੰਬ ਮੁੜ ਕੇ ਅਸੀਂ ਬਾਹਰ ਰੱਖਤਾ ਵਾ। ਬਾਬਾ ਜੀ ਹੁਣੀ ਨਾਲ ਹੀ, ਤਿੰਨ ਚਾਰ ਬਾਬਾ ਜੀ ਹੁਣੀ ਹੋਰ ਵੀ ਹੈਗੇ ਸੀ ਇੱਥੇ। ਤੇ ਉਹ ਮੁੜ ਕੇ ਅਸੀਂ ਬਾਹਰ ਰੱਖਤਾ। ਇਹ ਕਹਿੰਦੇ ਹੱਥ 'ਚ ਨਹੀਂ ਫੜਨਾ ਚਾਹੀਦਾ ਤੈਨੂੰ, ਤੇ ਇਹ ਫਟ ਵੀ ਸਕਦਾ ਸੀ।
ਇਹ ਇੱਥੇ ਆਪਣਾ Tarn Taran ਜਿਹੜੀ ਆਪਣਾ ਦਰਬਾਰ ਸਾਹਿਬ ਦੀ ਸਰਾਂ ਦੇ ਸਾਹਮਣੇ ਪਾਰਕਿੰਗ ਜਿਹੜੀ ਆ ਨਵੀਂ ਬਣ ਰਹੀ ਆ, ਉੱਥੇ ਜੇਸੀਬੀ ਲੱਗੀ ਆ ਤੇ ਉਹ ਕਿਤੇ ਮਿੱਟੀ ਥੱਲੋਂ ਪੱਟਿਆ ਤੇ ਉੱਥੋਂ ਥੱਲੋਂ ਗ੍ਰਨੇਡ ਮਿਲਿਆ ਹੈ, ਪੁਰਾਣਾ ਜੰਗ ਲੱਗੀ ਆ।
ਸਰ, ਕੀ ਲੱਗਦਾ ਕੋਈ ਫੌਜ ਦਾ ਜਾਂ ਕਿਸ ਤਰ੍ਹਾਂ?
ਇਹਦੇ ਬਾਰੇ ਤੋਂ ਸਾਡੀ ਜਿਹੜੀ ਟੀਮ ਆ ਰਹੀ ਹੈ, ਡਿਸਪੋਜ਼ ਐਕਸਪਰਟ ਆ ਰਹੇ, ਉਹ ਚੈੱਕ ਕਰ ਲੈਣਗੇ।